ਸਤਨਾਮ ਸ੍ਰੀ ਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਆਕਾਲ ਮੂਰਤ ਅਜੂਨੀ ਸਰਭੰ ਗੁਰ ਪ੍ਰਸਾਦ ਗਿਆਨ ਧਿਆਨ ਕਿਛ ਕਰਮ ਨ ਜਾਣ ਸਾਰ ਨਾ ਜਾਣ ਤੇਰੀ ਸਬਤੇ ਵੱਡਾ ਸਤ ਗੁਰ ਨਾਨਕ ਜੇਨ ਕਲ ਰਾਖੀ ਮੇਰੀ ਪਰਮ ਸਤਕਾਰ ਯੋਗ শ্রোਤਾ ਜਨ ਗੁਰਮੁਖ ਸਾਧ ਸੰਗਤ ਜੀਓ ਆਪ ਜੀ ਲੜੀਵਾਰ ਦਰवेश ਕਵੀ ਸਹਜ ਵਿੱਚ ਟਿਕਾਉ ਦੀ ਸੁਨਾਦੀ ਲੀਨ ਆਤਮਾ ਸਚਖੰਡ ਵਾਸੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀਆਂ ਅਨੂਪਮ ਲਿਖਤਾਂ ਵਿੱਚੋਂ ਅਧਿਆਤਮਕ ਦਰਸ਼ਨ ਦੀਆਂ ਝਲਕਾਂ ਦੇਣ ਵਾਲੀਆਂ ਸਾਖੀਆਂ ਸਰਵਣ ਕਰ ਰਹੇ ਹਾਂ। ਐਸੇ ਸਿਲਸਿਲੇ ਦੇ ਵਿੱਚ ਉਹਨਾਂ ਵੱਲੋਂ ਰਚੀਆਂ ਹੋਈਆਂ ਐਸੇ ਹੀ ਅਧਿਆਤਮਿਕ ਰਸ ਅਤੇ ਰੰਗ ਵਿੱਚ ਭਰਪੂਰ ਸਾਖੀਆਂ ਦਾ ਇੱਕ ਹੋਰ ਪਰਾਗਾ ਲੈ ਕੇ दास जोगेंद्र सिंह आजाद ਆਪ ਜੀ ਦੇ ਸਨ ਮੁਖਾਜ਼ਰੀ ਲਵਾ ਰਿਹਾ ਹੈ ਇਕਾਗਰਤਾ ਮਨ ਬਿਰਤੀ ਚਿੱਤ ਸ਼ਬਦ ਸੁਰਤ ਵਿੱਚ ਟਿਕਾਉਂਦਿਆਂ ਹੋਇਆਂ ਜਿੱਥੇ ਅਸੀਂ ਸਾਖੀਆਂ ਦਾ ਆਨੰਦ ਪ੍ਰਾਪਤ ਕਰਾਂਗੇ ਅਰੰਭਤਾ ਵਿੱਚ ਸ੍ਰੀ ਕਲਗੀ ਤਰਪੀਤਾ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਫਤਿਹ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੈਸਾ ਭਾਈ ਵੀਰ ਸਿੰਘ ਜੀ ਦੇ ਕਾਲ ਸੰਗ੍ਰਹਿ ਦੇ ਵਿੱਚ ਬਹੁਤ ਮਕਬੂਲ ਪ੍ਰਵਾਨ ਅਤੀ ਸਤਿਕਾਰਯੋਗ ਸਮਗਰੀ ਵਿੱਚੋਂ ਸ੍ਰੀ ਕਲਗੀ ਧਰ ਚਮਤਕਾਰ ਸੰਤਾਂ ਦੇ ਵਿੱਚ ਕਿਸੇ ਜਾਣਕਾਰੀ ਦਾ ਮਤਾਜ ਨਹੀਂ ਹੈ ਇਸ ਪੋਥੀ ਦੀ ਪ੍ਰਰੰਪਤਾ ਸਹਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਿਮਕੁੰਡ ਸਾਹਿਬ ਤੋਂ ਪ੍ਰਰੰਪਤਾ ਹੁੰਦੀ ਹੈ ਔਰ ਫਿਰ ਉਹਨਾਂ ਦੀ 52 ਜੀਵਨ ਕਾਲ ਦੀਆਂ ਝਲਕੀਆਂ ਦਿਖਾਉਂਦੇ ਹੋਏ ਸੰਗਤਾਂ ਨੂੰ ਸਰੋਤਿਆਂ ਨੂੰ ਅਤੇ ਪਾਠਕਾਂ ਨੂੰ ਆਪਣੇ ਨਾਲ ਹੀ ਵਹਾ ਕੇ ਅਧਿਆਤਮਿਕ ਦੀ ਇੰਤਹਾ ਤੱਕ ਪਹੁੰਚਾਉਂਦੀ ਹੈ ਇਸ ਲੜੀ ਵਿੱਚੋਂ ਇਸ ਪੁਸਤਕ ਦੀ ਪ੍ਰਥਮ ਰਚਨਾ ਸ੍ਰੀ ਹੇਮਕੁੰਸਾਹਿਰ ਤੋਂ ਸਚਖੰਡ ਆਪ ਜੀ ਸਰਵਣ ਕਰਨ ਲੱਗੇ ਹੋ ਇੱਕ ਟਿਕਾਣਾ ਹੈ ਹੇਮਕੁੰਡ ਸਤਸਰੰਗ ਸਤਸਰੰਗ ਵੀ ਆਖਦੇ ਹਨ ਸੈਂਕੜੇ ਚੋਟੀਆਂ ਪਰ ਵਿਸ਼ੇਸ਼ ਹਨ ਸੱਤ ਜੋ ਸੂਬ ਰੀਆਂ ਹਨ ਸੱਤੇ ਹੀ ਬਰਫ਼ ਦੇ ਟਿਕਾਓ ਨਾਲ ਮਨੋ ਚਾਂਦੀ ਦੇ ਕਲਸ਼ ਬਣ ਰਹੀਆਂ ਹਨ ਅੰਮ੍ਰਿਤ ਵੇਲੇ ਦਾ ਚੰਦਰਮਾ ਲੋਪ ਹੋ ਰਿਹਾ ਹੈ ਸਵੇਰਾ ਆ ਰਿਹਾ ਹੈ ਪਉ ਫਟਾਲਾ ਹੋ ਰਿਹਾ ਹੈ ਆਕਾਸ਼ ਅੱਜ ਨਿਰਮਲ ਹੈ ਪੂਰੇ ਵੱਲ ਲਾਲੀ ਫਿਰ ਗਈ ਹੈ ਇਸ ਲਾਲੀ ਦਾ ਅਕਸ਼ ਬਰਫ਼ ਦੀਆਂ ਚੋਟੀਆਂ ਤੇ ਪੈ ਰਿਹਾ ਹੈ ਸੂਰਜ ਦੀ ਟਿੱਕੀ ਸਾਰੀ ਬਾਹਰ ਨਿਕਲ ਆਈ ਹੈ ਹੁਣ ਉੱਚੀ ਹੋ ਰਹੀ ਹੈ ਤੇ ਸਭੇ ਚੋਟੀਆਂ ਸੋਨੇ ਵਾਂਗ ਚਮਕ ਰਹੀਆਂ ਆ ਉਧਰ ਸੂਰਜ ਦੇ ਛਵਾ ਇਧਰ ਇਹਨਾਂ ਪਰ ਪੈਂਦੇ ਸੂਰਜ ਦੇ ਛਵਾਵਾਂ ਦੀਆਂ ਇੱਕ ਦੂਜੇ ਤੇ ਆਪਸ ਵਿੱਚ ਪਰਤਵਾਂ ਸ਼ਰਤਾਂ ਵਾਲੇ ਸ਼ਕਾਰਾ ਦੇ ਕੇ ਝਲਕਾਰਾ ਦੇਣਾ ਇੱਕ ਦਰਸ਼ਨ ਹੈ ਜੋ ਸੋਨੇ ਦੀ ਚਮਕ ਦਾ ਨਜ਼ਾਰਾ ਅੱਖਾਂ ਅੱਗੇ ਬੰਨ੍ਹ ਦਿੰਦਾ ਹੈ ਬਰਫਾਨੀ ਚੋਟੀਆਂ ਦੇ ਹੇਠਾਂ ਥੋੜਾ ਵਿਚਾਰ ਜੈ ਇੱਕ ਨਿਵਾਨ ਹੈ ਜੋ ਇੱਕ ਪਦਰਾ ਜਿਹਾ ਥਾਂ ਹੈ ਇਸ ਥਾਵਾਂ ਦੇ ਵਿੱਚ ਇੱਕ ਪਾਣੀ ਦਾ ਡਲ ਹੈ ਜਿਸ ਨੂੰ ਅਸੀਂ ਝੀਲ ਵੀ ਕਹਿੰਦੇ ਆਂ ਕਾਦਰ ਦੀਆਂ ਕੁਦਰਤਾਂ برفਾਂ ਦੇ ਘਰ ਵਿੱਚ ਤੱਕੋ ਕਿ ਪਾਣੀ ਦਾ ਡਲ ਖੜਾ ਹੈ ਜਿਸ ਵਿੱਚੋਂ ਇੱਕ ਛੋਟੀ ਜੀ ਰੌਣ ਨਿਕਲ ਕੇ ਕਈ ਮੀਲ ਹੇਠਾਂ ਜਾ ਕੇ ਅਲਕਨੰਦਾ ਵਿੱਚ ਜਾ ਮਿਲਦੀ ਹੈ ਅਸ਼ਰਜ ਦੇਖੋ ਕਿ برفਾਂ ਦੇ ਘਰ ਵਿੱਚ ਇਸ ਝੀਲ ਦਾ ਪਾਣੀ ਖਲੋਤਾ ਨਹੀਂ ਸਗੋਂ ਵਿੱਚੋਂ ਨਿਕਲ ਕੇ ਵਹਿੰਦਾ ਹੈ ਤੇ برف ਜਿੰਨਾ ਹੀ ਠੰਡਾ ਹੁੰਦਾ ਹੈ ਕੀ ਜਾਣੀ ਇਹ ਠੰਡਾ ਕੋਈ ਕ੍ਰਿਸ਼ਮਾ ਹੈ ਚਸ਼ਮਾ ਹੈ ਕਿ ਜਿੰਨੇ برف ਠੰਡੀ ਹੈ ਇਹ ਉਸ ਤੋਂ ਥੋੜਾ ਜਿਹਾ ਤਾਜ਼ਾ ਕੁਸਾ ਹੈ ਜੋ ਪਾਣੀ ਨੂੰ برف ਨਾਲੋਂ ਕੁਛ ਦੇ ਘਾ ਰੱਖਦਾ ਹੈ ਇਸ ਬਰਫਾਨੀ ਥਾਂ 'ਉ ਪਾਣੀ ਦੇ ਕਈ ਹੋਰ ਝਰਨੇ ਹਨ ਇੱਥੇ ਗੁਫਾ ਦੇ ਵੀ ਕਈ ਟਿਕਾਣੇ ਜਏ ਹਨ ਜਿੱਥੇ ਵੀ ਦੋ ਪਹਾੜੀਆਂ ਝੁੱਕ ਕੇ ਮਿਲਦੀਆਂ ਏ ਥੱਲੇ ਗੁਫਾ ਬਣ ਜਾਂਦੀ ਹੈ ਪ੍ਰਾਤਨ ਸਮਿਆਂ ਵਿੱਚ ਤਪ ਕਰਨ ਵਾਲੇ ਤਪੀ ਇੱਥੇ ਆ ਕੇ ਰਹਿੰਦੇ ਸਨ ਇਸ ਥਾਂ 'ਤੇ ਪਈ ਬਰਫ਼ ਗਰਮੀ ਬਰਸਾਤ ਵਿੱਚ ਪੰਗਰ ਤੁਰਦੀ ਹੈ ਨਾ ਨਾ ਤਰ੍ਹਾਂ ਦੇ ਫੁੱਲ ਖਿੜਦੇ ਆ ਤਪਵੀ ਲੋਕ ਸਿਆਲੇ ھیਠਾਂ ਪੰਡਕੇਸ਼ਵਰ ਦੇ ਹੋਰ ਨੇੜੇ-ਨੇੜੇ ਦੇ ਥਾਂਏ ਰਹਿੰਦੇ ਸਨ ਤੇ ਹੁਨਾਲ ਬਰਸਾਤ ਵਿੱਚ ਵਾਦੀ ਵਿੱਚ ਤਪ ਕਰਦੇ ਹੁੰਦੇ ਸਨ ਪਹਾੜੀਆਂ ਦੀ ਸ਼੍ਰਿੰਗਾ ਤੇ ਸਿਆਲ ਹੁਨਾਲ ਚੜਦੇ ਸੂਰਜ ਦੀ ਲਾਲੀ ਕੁਝ ਐਸੀ ਪਰਤਵੀਂ ਪੈਂਦੀ ਹੈ ਕਿ ਲਾਲੀ ਦਾ ਜਲਵਾ ਸਾਰਿਆਂ ਨੂੰ ਹੀ ਪ੍ਰੋ ਲੈਂਦਾ ਹੈ ਅੱਜ ਅਸੀਂ ਸੂਰਜ ਚੰਗੇ ਚੜੇ ਹੋਏ ਆਏ ਪਰ ਕੀ ਵੇਖਦੇ ਹਾਂ ਕਿ ਇੱਕ ਗੁਫਾ ਦੇ ਅੰਦਰ ਇੱਕ ਲੰਮੀ ਪਤਲੀ ਢੀਲ ਦੇ ਤਪਸ਼ਵੀ ਨੈਣ ਮੂਤ ਸਮਾਧੀ ਵਿੱਚ ਬੈਠੇ ਹਨ। ਸਰੀਰ ਉੱਪਰ ਨਾ ਮਾਤਰ ਮਾਸ ਹੈ। ਸੂਖਮ ਜਿਹਾ ਪਿੰਜਰ ਜਾਪਦਾ ਹੈ। ਉੱਪਰ ਪੋਚਾ ਮਾਤਰ ਚਮੜੀ ਦਾ ਹੈ। ਚਮੜੀ ਬੜੀ ਪਤਲੀ ਹੈ। ਪਰ ਕ੍ਰਾਂਤੀ ਵਿੱਚ ਇਸ ਹਾਲਤ ਵਿੱਚ ਵੀ ਆਬਾ ਹੈ। ਬਲ ਵਾਲਾ ਤੇਜ ਹੈ। ਮਸਤਕ ਚਮਕਦਾ ਹੈ। ਬੜਾ ਉਗਰ ਤਪ ਕੀਤਾ ਹੈ ਸੋਚ ਮੰਡਲ ਲੰਘ ਗਏ ਹਨ ਲਿਵਲীন ਰਹਿੰਦੇ ਹਨ ਪਰ ਅਜੇ ਉਸ ਦੇ ਰੂਪ ਵਿੱਚ ਦ્વੈਤ ਇੱਕ ਰੂਪ ਵਾਲੇ ਰੰਗ ਲੀਨ ਹੋਣਾ ਲੋਚਦੇ ਹਨ ਜਿਸ ਨੇ ਆਪਣੇ ਅਰੂਪ ਰੂਪ ਵਿੱਚੋਂ ਉਹਨਾਂ ਨੂੰ ਰੂਪ ਮਾਨ ਕਰਕੇ ਪਹਿਲਾਂ ਬਖਸ਼ਿਸ਼ ਕਰਕੇ ਫਿਰ ਕਿਸੇ ਹੁਕਮੀ ਚੋਜ ਵਿੱਚ ਤਪ ਕਰਨ ਵਾਲਿਆਂ ਨੂੰ ਰਸਤਾ ਦਰਸਾਇਆ ਤੇ ਸਮਾਦੀ ਲੀਨ ਕੀਤਾ ਦੇਖੋ ਅਸਮਾਨਾਂ ਦੀਆਂ ਹਵਾਵਾਂ ਦੇ ਅਬਖੜੇ ਜੁੜ-ਜੁੜ ਕੇ ਫਿਰ ਇਕੱਠੇ ਹੋ ਰਹਾ ਤੇ ਸੂਰਜ ਫਿਰ ਗੁੰਮ ਹੋ ਗਿਆ ਪੱਥਰ ਪਹਾੜ ਸਭ ਇਕਾਗਰ ਹਨ ਆਵਾਜ਼ ਤੱਕ ਨਹੀਂ ਹੈ ਖਮੋਸ਼ੀ ਹੈ ਸ਼ਾਂਤੀ ਹੈ ਉਦ੍ਰਿਤ ਪਸ਼ਵੀ ਜੀ ਦੀ ਸੁਰਤ ਚਲੀ ਜਾਏ ਜਿਉਂ ਜਲ ਮਹਿ ਜਲ ਆਏ ਘਟਾਨਾ ਤਉ ਜੋਤੀ ਸੰਜੋਤ ਸਮਾਨਾ ਰਸ ਰੰਗ ਦੇ ਦੇਸ਼ ਸੁਰਤ ਗਈ ਆਨੰਦ ਘਰ ਪਹੁੰਚੀ ਅੰਤ ਤੇ ਅਨੰਤ ਦੀ ਸਰਹੱਦ ਤੇ ਆਪਣੀ ਅੱਗੇ ਕਈ ਵੇ ਰੱਪੜੀ ਸੀ ਪਰ ਅੱਜ ਅਨੰਤ ਵਿੱਚੋਂ ਕੋਈ ਹਲਾਰਾ ਵੱਜਿਆ ਐਸਾ ਵੱਜਿਆ ਕਿ ਅੰਤ ਦੀ ਅਣੀ ਤੋਂ ਖਿੱਚ ਕੇ ਅਨੰਤ ਵਿੱਚ ਲੈ ਗਿਆ ਹੁਣ ਕੋਈ ਕੀ ਥੋ ਦੱਸੇ ਅਨੰਤ ਦਾਥੋ ਅੰਤ ਵਾਲੀ ਜੀਬ ਨਾਲ ਦੱਸਣਾ ਤੇ ਅੰਤ ਵਾਲੇ ਕੰਨਾਂ ਨਾਲ ਸੁਣਨਾ ਤੇ ਅੰਤ ਵਾਲੇ ਮਨ ਨਾਲ ਸਮਝਣਾ ਕਰੜਾ ਸਾਰ ਹੈ ਬਹੁਤ ਔਖਾ ਪਰ ਸਾਡੀ ਸਮਝ ਗੋਚਰਾ ਉਸ ਦਸ਼ਾ ਦਾ ਵਰਣਨ ਐਉਂ ਹੋ ਸਕਦਾ ਕਿੰਜ ਤੁਸੀਂ ਵੀ ਇਹ ਕਹਾ ਕਰਤਾ ਨਾਲ ਸੁਣੋ ਆਪਣੇ ਅੰਦਰ ਦੀ ਆਪਣੇ ਬਲਵਲੇ ਸਵਾਲ ਜਵਾਬ ਤਿਆਗ ਕੇ ਕਿਵਲ ਸੁਣ ਲਈ ਜੇ ਤਿਆਰ ਹੋ ਤੇ ਇਸ ਯਾਤਰਾ ਦੇ ਨਾਲ ਨਾਲ ਸਾਡੀ ਵੀ ਆਤਮਿਕ ਯਾਤਰਾ ਆਰੰਭ ਹੋ ਜਾਏਗੀ ਜਾਣ ਵਾਲੇ ਮਹਾਂਪੁਰਸ਼ ਜੀ ਨੂੰ ਇਹ ਤਜਰਬਾ ਹੋਇਆ ਹੈ ਕਿ ਅਨੰਤ ਕੋਈ ਨਿਰਜੀਵ ਤੇ ਜੜ ਬੇਅੰਤਤਾ ਹੀ ਨਹੀਂ ਹੈ ਪਰ ਸਭੰਗ ਚੇਤਨਤਾ ਹੈ ਸੁੱਤੇ ਪ੍ਰਕਾਸ਼ ਹੈ ਉਹ ਅਨੰਤ ਕੋਈ ਜਿੰਦ ਰਹਿਤ ਨਾ ਮੁੱਕਣ ਵਾਲਾ ਸਮਾਂ ਨਹੀਂ ਹੈ ਪਰ ਚੇਤਨ ਵਜੂਦ ਵਾਲਾ ਹੋਣਦ ਵਾਲਾ ਮੂਰਤ ਅਮੂਰਤ ਅਕਾਲ ਮੂਰਤ ਹੈ ਉਹ ਅਨੰਤ ਕੋਈ ਇੱਕ ਰਸ ਰਹਿਣ ਵਾਲੀ ਮੁਦਰਾ ਤਤਾਂ ਦੀ ਦਸ਼ਾ ਜਾਂ ਅਦਸ਼ਾ ਨਹੀਂ ਪਰ ਅਜੂਨੀ ਅਨاد ਅਨੰਤ ਚੇਤਨ ਸਰੂਪਤਾ ਤੇ ਆਨੰਦ ਸਰੂਪਤਾ ਹੈ ਪਰ ਐਉਂ ਨਾ ਜਿਉਂ ਅਸੀਂ ਸਮਝਦੇ ਐਉਂ ਜਿਉਂ ਅਸੀਂ ਨਹੀਂ ਸਮਝਦੇ ਪਰ ਅਨੰਤ ਆਪ ਸਮਝਦਾ ਹੈ ਨਿਰਵਿਕਾਰ ਇੱਕ ਰਸ ਉਸ ਵਿੱਚ ਗਈ ਸੁਰਤ ਨੂੰ ਮਾਣੋ ਅਚੰਭਾ ਹੋ ਰਿਹਾ ਹੈ ਕਿ ਪਾਰ ਬ੍ਰਹਮ ਪੂਰਨ ਬ੍ਰਹਮ ਵਿੱਚ ਉਸ ਦੀ ਹੋਂਦ ਉਸ ਦੀ ਗਿਆਤ ਉਸ ਦੇ ਆਨੰਦ ਤੇ ਪ੍ਰੇਮ ਤੋਂ ਸਿਵਾ ਕੁਝ ਹੋਰ ਖੇਡ ਵਸਦੀ ਨਹੀਂ ਜਿਸ ਨਾਲ ਉਹ ਅਕਰੈ ਦਾ ਅਕਰੈ ਹੈ ਪਰ ਫਿਰ ਸਰਵ ਕਿਰਿਆ ਉਸ ਤੋਂ ਆਹ ਉਹ ਸਹਿਜ ਵੀ ਹੈ ਉਹ ਜਲਾਇਮਾਨ ਵੀ ਹੈ ਉਹ ਟਿਕਾਉ ਵਿੱਚ ਵੀ ਹੈ ਉਹ ਸਰਗਰਮ ਵੀ ਹੈ ਇੰਜ ਕਹਿ ਲਈਏ ਕਿ ਉਸ ਤੋਂ ਹੀ ਸਾਰੀਆਂ ਕਿਰਿਆਵਾਂ ਆਰੰਭ ਹੁੰਦੀਆਂ ਤੇ ਉਸ ਤੇ ਆ ਕੇ ਹੀ ਖਤਮ ਹੁੰਦੀਆਂ ਹਾਂ ਉਹ ਨਿਰਅੰਗ ਹੈ ਪਰ ਸਹੰਸਰ ਨੈਣਾ ਵਾਲਾ ਚੋਜੀ ਹੋ ਕੇ ਸਾਰੇ ਨੈਣਾ ਦੀ ਜੋਤ ਉਹ ਆਪ ਹੈ। ਅਲੀਪ ਹੈ। ਪਰ ਸਾਡਾ ਅਡੰਬਰ ਉਸ ਤੋਂ ਤੇ ਉਸ ਦੇ ਵਿੱਚ ਹੈ। ਆਪ ਵੇਖਦੇ ਹਨ ਕਿ ਅਨੰਤ ਵਿੱਚੋ ਕ੍ਰਿਸ਼ਮਾ ਹੈ। ਪਰ ਫਿਰ ਅਨੰਤ ਅਨੰਤ ਹੀ ਹੈ। ਉਹ ਅਨੰਤ ਅੰਤ ਵਿੱਚ ਨਹੀਂ ਆਉਂਦਾ। ਉਸ ਦੇ ਕਰਨੇ ਤੇ ਵਿਚਾਰ ਵੀ ਅਨੰਤਤਾਈ ਵਿੱਚ ਇੱਕ ਗਤੀ ਵਿੱਚ ਹਨ। ਕੋਈ ਕ੍ਰਿਸ਼ਮਹ ਜੋ ਸਾਡੀ ਵਿਚਾਰ ਤੋਂ ਪਰੇ ਹਾਲ ਇਸ ਕ੍ਰਿਸ਼ਮੇ ਦਾ ਨਾਮ ਹੁਕਮ ਹੈ ਉਹ ਹੁਕਮ ਜਿਸ ਦੀ ਰਜਾ ਵਿੱਚ ਸਾਰੀ ਕਾਇਨਾਤ ਨ੍ਰਿਤ ਕਰਦੀ ਹੈ ਉਸ ਵੇਲੇ ਪ੍ਰਤਾਪ ਜੋਤੀ ਜੀ ਨੂੰ ਮਨ ਨੂੰ ਇਹ ਖਿਆਲ ਆਇਆ ਕਿ ਧਰਤੀ ਦੇ ਦਾਣੇ ਅਨੰਤ ਦੀ ਹੱਦ ਬੰਦੀ ਕੀ ਕੁ ਕਰਿਆ ਕਰਦੇ ਹਾਂ ਆਪ ਹੱਦ ਵਾਲੇ ਹੋ ਕੇ ਬਿਹੱਦ ਦੇ ਕਰਨੇ ਤੇ ਵਿਚਾਰਾਂ ਨੂੰ ਆਪਣੇ ਕਰਨੇ ਤੇ ਵਿਚਾਰਾਂ ਦੇ ਤੁਲ ਕੀ ਕੁਮਿਥ ਲਿਆ ਕਰਦੇ ਹਨ ਇਹ ਜੋ ਆਪ ਅਨੰਤ ਹੈ ਉਸ ਦੇ ਕਰਨੇ ਤੇ ਵਿਚਾਰ ਵੀ ਅਨੰਤ ਹਨ ਜੇਕੋ ਇਸ ਨੂੰ ਸਮਝਣਾ ਤੇ ਕਹਿਣਾ ਅਸੰਭਵ ਹੈ ਤਿਵੇਂ ਇਸ ਦੇ ਕਰਨੇ ਤੇ ਵਿਚਾਰਾਂ ਨੂੰ ਕਹਿਣਾ ਤੇ ਸਮਝਣਾ ਵੀ ਅਸੰਭਵ ਹੈ ਜੇ ਧਰਤੀ ਦੇ ਦਾਣੇ ਨੇੜੇ ਹੀ ਠਕਣ ਤਾਂ ਉੱਥੇ ਵੀ ਤਾਂ ਸਮੁੰਦਰ ਇੱਕ ਜਲ ਸਰੂਪ ਹੈ ਪਰ ਉਸ ਸਮੁੰਦਰ ਵਿੱਚ ਵੀ ਧਰਤੀ ਵਾਂਗ ਦਰਿਆ ਚੱਲਦੇ ਹਨ ਉਸ ਇੱਕੋ ਸਮੁੰਦਰ ਵਿੱਚ ਜੋ ਸਿਰ ਤੋਂ ਪੈਰਾਂ ਤੱਕ ਜਲ ਹੀ ਜਲ ਹੈ ਉਸ ਵਿੱਚ ਅਨੇਕ ਤਰ੍ਹਾਂ ਦੇ ਰੌਂ ਚੱਲਦੇ ਹਨ ਫਿਰ ਸਭ ਸਮੁੰਦਰ ਰੂਪ ਹਨ ਇਸੇ ਤਰ੍ਹਾਂ ਇਸ ਅਨੰਤ ਵਿੱਚ ਸਰਬ ਅਨੰਤ ਹੀ ਅਨੰਤ ਹੈ ਪਰ ਦੇਖੋ ਵਿੱਚ ਇੱਕ ਖੇਲ ਹੁਕਮ ਹੈ। ਔਰ ਉਹ ਵੀ ਅਨੰਤ ਹੀ ਹੈ। ਆਪ ਸੱਚ ਹੈ ਤੇ ਆਪ ਦੇ ਕਰਨੇ ਤੇ ਵਿਚਾਰ ਵੀ ਸਤ ਸਰੂਪ ਹਨ। ਸਰੂਪ ਤੇ ਹੁਕਮ ਦੋਏ ਅਕਾਥ ਹਨ। ਕਿਵੇਂ ਕਥੀਏ? ਇਸ ਅਚੰਭੇ ਤੋਂ ਮਗਰੋਂ ਆਪ ਦੇਖਦੇ ਹਨ ਕਿ ਇਹ ਹੁਕਮ ਕਹਿ ਰਿਹਾ ਹੈ ਕਿ ਜੇ ਤੂੰ ਮਾਤ ਲੋਕ ਵਿੱਚ ਜਾ ਅਰੋਂ ਉੱਥੇ ਜਾ ਕੇ ਚੜ੍ਹਦੀ ਕਲਾ ਦਾ ਬੰਦਾ ਸਿਰੇ ਚਾੜ ਆਪ ਹੋ ਕੇ ਦੱਸ ਦੱਸ ਕੇ ਸਿਖਾ ਸਿਖਾ ਕੇ ਮੁਕੰਮਲ ਕਰ ਖਾਲਸਾ ਜੋ ਚੜ੍ਹਦੀ ਕਲਾ ਦੇ ਆਦਰਸ਼ ਦਾ ਨਮੂਨਾ ਹੋਵੇ ਜੋ ਮੈਂ ਇਨਸਾਨ ਨੂੰ ਬਣਾਇਆ ਸੀ ਬਣਾਇਆ ਸੀ ਧਰਤੀ ਦਾ ਸਰਦਾਰ ਸੂਝ ਚੰਵੀ ਖਾ ਗਿਆ ਤੂੰ ਨਮੂਨਾ ਹੋ ਕੇ ਦੱਸ ਗੁਰੂ ਹੋ ਕੇ ਸਿਖਾ ਪਿਤਾ ਹੋ ਕੇ ਆਪਣੇ ਬਲ ਤੇ ਪਿਆਰ ਨਾਲ ਪਾਲ ਤੇ ਧਰਤੀ ਸੁਖੀ ਹੋਵੇ